ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਵੈੜਾਂ ਆ ਗਈਆਂ ਵੀਰੋ, ਚੰਗੇ ਰਿਕਾਰਡ ਵਾਲੀਆਂ ਨੇ। ਚੰਗੀ ਮੈਂਹ ਆ ਗਈ ਵੀਰੇ, ਉੱਚੇ ਬੱਚੇ ਦੀ ਆ, ਰੇਟ ਜਾਇਜ਼ ਆ। ਆਓ ਵੀਰ ਜੀ, ਇਹਨਾਂ ਬਾਰੇ ਲੈਣੇ ਆ ਵੀਰ ਜੀ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ, ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ, ਠੀਕ ਠਾਕ ਜੀ, ਆਪਣਾ ਸੁਣਾਓ ਤੁਸੀਂ?
ਵਧੀਆ ਵੀਰੇ, ਨਾਂ ਦੱਸਿਓ।
ਨਾਮ ਮੇਰਾ ਗੁਰਪਾਲ ਸਿੰਘ ਜੇ, ਪਿੰਡ ਮੀਰਾਂਕੋਟ ਜੇ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ ਜੇ।
ਹਾਂਜੀ, ਫੋਨ ਨੰਬਰ ਵੀਰੇ?
ਹੁਣ ਸਤਾਨਵੇਂ ਅੱਠ ਸੌ ਤੇਰਾਂ ਪਝੱਤਰ ਚਾਰ ਇਕਿਆਸੀ।
ਠੀਕ ਆ ਵੀਰੇ।
ਹਾਂਜੀ।
ਤਾਂ ਪਿਛਲੀ ਵੀਡੀਓ ਨਿਕਲ ਗਈ, ਮਾਲ ਜਲਦੀ ਵੇਚ ਗਿਆ?
ਵੀਡੀਓ ਹਾਂਜੀ ਹਾਂਜੀ ਪਿਛਲੇ ਦੋਸਤੇ ਭਾਈ ਤੁਹਾਨੂੰ ਅੱਗੇ ਵੀ ਦੱਸਿਆ ਵੀ ਘੰਟੇ ਡੇਢ ਘੰਟੇ ਦੀ ਖੇਡ ਹੁੰਦੀ ਆ।
ਬਿਲਕੁਲ। ਰੇਟ ਵੇਖਦੇ ਤੁਹਾਡੇ ਵੀਰ ਜੀ, ਰੇਟ ਸੱਚਾਈ।
ਹਾਂਜੀ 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 ਪਿਛਲੀ ਵੀਡ- ਵੀਡੀਓ 'ਚ ਪਹਿਲੋਂ ਕਿਸੇ ਕਾਰੋਬਾਰੀ ਨੇ ਲਏ ਤਰਨ ਤਾਰਨ ਨਾਲੋਂ ਵੀਰ ਨੇ, ਤੇ ਉਹ ਮੁੜ ਕੇ ਕੀਨ ਵਾਲੀ ਦਾ ਹੀ ਉਹਨੂੰ ਨਫਾ ਮਿਲਿਆ ਤੇ ਮੁੜ ਕੇ ਉਹ ਉਹਦੇ ਇੱਥੇ ਵੇਚ ਕੇ ਘੁਮਾਣ ਵੱਲ।
ਹਾਂਜੀ,
ਹਾਂਜੀ, ਘਮਾਣੀ ਚਲ ਗਿਆ।
ਠੀਕ ਹੈ ਵੀਰੇ।
ਜੋੜਾ ਹੀ ਜੋੜਾ ਤਰਨ ਤਾਰਨ ਨਾਲ ਵੀਰ ਨੇ ਲਿਆ ਸੀ, ਉਹ ਜੋੜਾ ਮੁੜ ਕੇ ਉਹਦਾ ਇੱਥੇ ਵੇਚਤਾ ਸੀ ਤੇ ਉਹ ਘਮਾਣੀ ਚਲ ਗਿਆ ਸੀ ਜੀ।
ਹਾਂਜੀ, ਠੀਕ ਠੀਕ। ਤੁਹਾਡੇ ਫੋਨ ਆਉਂਦੇ ਆਂਦੇ ਵੀਰ ਉਹਨਾਂ ਦੇ ਫੋਨ ਨਹੀਂ ਚੁੱਕਦੇ, ਮੈਂ ਕਿਹਾ ਫਿਰ ਪਸ਼ੂ ਵੇਚ ਗਏ ਹੋਣੇ ਆ
ਹਾਂਜੀ ਹਾਂਜੀ, ਮੈਂ ਫੋਨ ਬੰਦ ਕਰਤਾ ਜੀ ਬਾਅਦ ਵਿੱਚ ਜਦੋਂ ਵੇਚ ਗਏ ਸੀ ਨਾ ਫਿਰ।
ਜ਼ਿਆਦਾ ਪਸ਼ੂ ਫਿਰ ਬਾਅਦ ਵਿੱਚ।
ਹਾਂਜੀ, ਮੁੜ ਕੇ ਫੋਨ ਤੇ ਮੰਨ ਲਓ ਦੋ, ਹਾਂਜੀ ਹਾਂਜੀ ਦੋ ਤਿੰਨ ਦਿਨ ਫੋਨ ਆਉਂਦੇ ਰਹਿੰਦੇ ਸੀ ਜੀ।
ਰੇਟ ਤੁਹਾਡਾ ਜਾਇਜ਼ ਹੁੰਦਾ ਹਰੇਕ ਵੀਡੀਓ 'ਚ। ਬਿਲਕੁਲ ਵੀਰੇ, ਇਹ ਠੀਕ ਹੈ ਜੀ।
ਹਾਂਜੀ ਹਾਂਜੀ ਕੱਲ੍ਹ ਹੀ ਫੋਨ ਚਾਲੂ ਕੀਤਾ ਜੀ ਹਾਲੀ।
ਇੱਕ ਰੇਟ ਜਾਇਜ਼ ਹੁੰਦੇ ਆ ਤਾਂ ਇੱਕ ਪਸ਼ੂ ਸਾਫ ਸੁਥਰੇ ਹੁੰਦੇ ਆ।
ਹਾਂਜੀ ਹਾਂਜੀ ਇੱਕ ਬਾਕੀ ਮਾਲ ਡੰਗਰ ਸਾਫ ਹੁੰਦਾ ਜੇ ਭਾਈ।
ਬਿਲਕੁਲ ਵੀਰੇ।
ਹਾਂਜੀ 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 ਭਾਈ, ਚਲੋ ਆਓ।
ਤਾਂ ਕਰੀਏ ਇਹਨਾਂ ਤੋਂ ਸ਼ੁਰੂ, ਹੈ ਨਾ ਜੀ? ਹਾਂਜੀ, ਆ ਮੈਂ ਬਾਰੇ ਦੱਸ ਦਿਓ ਪਹਿਲਾਂ।
ਨਹੀਂ ਭਾਈ, ਤੀਜਾ ਸੂਆ ਸੂਈ ਜੇ ਤੇ ਦੁੱਧ ਆਇਆ ਪਿਆ ਅੱਠ ਨੌ ਕਿਲੋ, ਬਾਕੀ ਸੱਤ ਕਿਲੋ ਕਰਕੇ ਦੇਣੀ ਜੇ।
ਹਾਂਜੀ, ਸੱਤ ਦੀ ਗਰੰਟੀ ਹੈ ਨਾ?
ਹਾਂਜੀ, ਆਹ ਬੱਚਾ ਜੇ ਇਹਦਾ।
ਠੀਕ ਹੈ। ਬੱਚਾ ਕੀ ਪਾਇਆ ਪਾਇਆ ਸੀ ਨੇ? ਕੱਟੀ ਆ, ਕੱਟੀ ਹੈਗੀ ਆ।
ਹਾਂਜੀ, ਇਹ ਬੱਚਾ ਕੱਟੀ ਜੇ, ਕੱਟੀ ਜੇ ਮਗਰੇ ਦੇ। ਹਾਂਜੀ ਹਾਂਜੀ
ਠੀਕ ਆ। ਤਾਂ ਵੇਖੋ ਵੀਰਿਓ, ਬਾਕੀ ਅੰਦਾਜ਼ਾ ਲਾ ਲਓ ਕਿੰਨੇ ਟਾਈਮ ਦੀ ਸੂਈ ਆ, ਕਿਵੇਂ ਵੀ ਆ, ਹਨਾ ਵੀਰੇ?
ਆ ਬੱਚਾ ਸਾਹਮਣੇ ਭਾਈ, ਮਹੀਨਾ ਲਾ ਲੇ ਜਾਂ ਦਸ ਪੰਦਰਾਂ ਦਿਨ ਉੱਤੇ ਲਾ ਲੇ, ਆਪਣਾ ਅੰਦਾਜ਼ਾ ਲਾ ਲੇ ਭੈਣ ਭਰਾ ਕੋਈ, ਠੀਕ ਹੈ ਨਾ ਗੱਲ।
ਤਾਂ ਤੁਹਾਡੇ ਸਾਹਮਣੇ ਦੋ ਮਹੀਨੇ ਲਾ ਲਓ ਭਾਵੇਂ, ਹਨਾ? ਬਿਲਕੁਲ ਵੀਰੇ।
ਤੇ ਬਾਕੀ ਚਵਾ ਪਸਮਾ ਹੋ ਕੇ ਕੋਈ ਥਣ ਦੀ ਵਾਲ ਘਾਟ ਨਹੀਂ ਜੇ ਭਾਜੀ ਹੈਗੀ, ਕੋਈ ਦੋਰੇ ਨਹੀਂ ਆਉਂਦੀ, ਇੱਕੋ ਪਸਮਾ ਜੇ ਮਾੜਾ ਪੂਰਾ ਓਕੇ ਰਿਪੋਰਟ ਭਾਈ, ਠੀਕ ਹੈ ਨਾ।
ਤਾਂ ਠੀਕ ਹੈ ਜੀ। ਜਵਾਬ ਬਹੁਤ ਸੋਹਣਾ, ਕਿਆ ਬਾਤ ਹੈ ਜੀ। ਤਾਂ ਵੇਖੋ ਵੀਰੋ, ਚੰਗੀ ਮੈਂਹ ਆ ਗਈ ਆ, ਮਗਰ ਵੀ ਇਹਦੇ ਕੱਟੀ ਆ। ਤਾਂ ਲੇਵਾ ਲੂਆ ਬਹੁਤ ਸਾਫ ਆ। ਬਾਕੀ ਤੋਰਾ ਵਿਖਾਲਦੇ ਆ।
ਤੋਰ ਦਿੰਦੇ ਆ।
ਬਾਕੀ ਵੀਰੇ ਕੱਦ ਵਜਨ ਵਾਲੀ ਆ।
ਵੱਡੀ ਆ, ਵੱਡੀ ਝੋਟੀ।
ਠੀਕ ਆ ਜੀ, ਤੋਰ ਦਿਓ ਜੀ। ਵੇਖੋ ਵੀਰੋ, ਥਣ ਥੁਣ ਐ ਵਧੀਆ ਲੱਗਿਆ ਝੋਟੀ ਨੂੰ।
ਬਾਕੀ ਭਾਈ ਹੈਗੀ ਦੂਜਾ ਸੂਆ ਹੀ ਆ ਝੋਟੀ, ਆਪਾਂ ਤੀਜਾ ਕਰਕੇ ਦੇਣੀ, ਭੈਣ ਭਰਾ ਕੋ ਲਾਮਾ ਨਹੀਂ ਲੈਣਾ ਕਿਸੇ ਕੋ, ਠੀਕ ਹੈ ਨਾ ਗੱਲ।
ਠੀਕ ਹੈ ਜੀ। ਬਿਲਕੁਲ ਵੀਰ ਜੀ, ਬਿਲਕੁਲ। ਇੱਕ ਰਿਆਨ ਤੋਰੇ ਵੀਰ ਜੀ, ਲੰਮੀ ਲੰਮੀ ਤੋਰੇ ਆ ਥੋੜਾ।
ਹਾਂਜੀ, ਉਹ ਬੱਚੇ ਦਾ ਕਰਦੀ ਥੋੜਾ ਜਿਹਾ ਕਾਲਾ ਪਨ, ਬੱਚੇ ਦਾ ਕਰਦੀ।
ਠੀਕ ਹੈ, ਬੱਚੇ ਦਾ ਜ਼ਿਆਦਾ ਤੇ ਕਰਦੀ ਹੈ ਨਾ।
ਹਾਂਜੀ ਹਾਂਜੀ
ਠੀਕ ਹੈ ਜੀ। ਵੇਖੋ ਵੀਰੋ, ਚੰਗਾ ਸੋਹਣਾ ਥਣ ਥੁਣ ਲੱਗਿਆ ਐ ਚਵਾਈ ਵਾਲਾ। ਠੀਕ, ਲੈ ਵੀਰੇ ਲੈ। ਤਾਂ ਵਜਨ ਵੁਜਨ ਵੀਰੋ ਫੁੱਲ ਆ, ਸਿੰਗ ਦੀ ਕੁਆਲਿਟੀ ਚੰਗੀ ਲੱਗੀ ਆ। ਤਾਂ ਚਵਾ ਵੀਰ ਜੀ ਨੇ ਦੱਸਤਾ ਕਿ ਐ ਬਹੁਤ ਸੋਹਣਾ ਚਵਾ ਲੱਗਿਆ। ਠੀਕ ਹੈ, ਬੰਦ ਹੋ ਵੀਰ ਜੀ। ਆਹ ਕੱਟੀ ਆ ਗਈ ਹੈ ਨਾ ਜੀ।
ਹਾਂਜੀ ਹਾਂਜੀ ਕੱਟੀ ਕਰਕੇ ਥੋੜਾ ਜਿਹਾ ਕਾਲਾ ਪਨ ਕਰਦੀ
ਬਿਲਕੁਲ। ਇੱਕ ਪਸ਼ੂ ਕਦੋਂ ਉੱਪਰੇ ਥਾਂ ਤੇ ਹੁੰਦਾ ਉਦੋਂ ਜ਼ਿਆਦਾ ਕਰਦਾ ਹੈ ਨਾ ਜੀ।
ਉਹ। ਹਾਂਜੀ ਹਾਂਜੀ ਫਰਕ ਪੈਂਦਾ ਜੀ। ਹੁਣੇ ਆਈਆਂ ਜੀ।
ਠੀਕ ਹੈ ਜੀ। ਤੇ ਵੀਰੇ ਇਹਦੇ ਮੁੱਲ ਦੀ ਗੱਲ ਕਰੀਏ ਤੇ ਕਿੰਨੇ ਦੀ ਦੇ ਦੇਣੀ ਏ?
ਮੁੱਲ ਭਾਈ ਸਾਡੇ ਜਾਇਜ਼ ਹੁੰਦੇ ਹੁੰਦੇ ਜੇ,
ਹਾਂਜੀ,
ਮੁੱਲ ਤੇ ਭਾਈ ਸੱਤਰ ਕਰਦੇ ਜੀ।
ਸੱਤਰ ਪੈਂਹਠ ਦੀ, ਠੀਕ ਆ, ਜਾਇਜ਼ ਆ।
ਹਾਂਜੀ, ਪੈਂਹਠ ਦੀ ਦੇ ਦਈਏ। ਹਾਂਜੀ, ਠੀਕ ਆ।
ਤਾਂ ਕਰ ਦੋ ਪੈਂਹਠ ਚੋਂ ਮਾਨ ਤਾਨ।
ਬਾਕੀ ਤੁਸੀਂ ਦੱਸ ਦਿਓ ਜੇ ਤੁਹਾਨੂੰ ਕੋਈ ਲੱਗਦੀ ਕਸਰ ਆ ਵੀ ਮੁੱਲ ਜ਼ਿਆਦਾ, ਤੁਸੀਂ ਘੱਟ ਕਰ ਸਕਦੇ ਜੇ,
ਚਲੋ ਵੀਰਾਂ ਨੂੰ ਵੀਰੇ ਕਿਰਾਇਆ ਕੁਰਾਇਆ ਪੈ ਜਾਂਦਾ ਦੋ ਤਿੰਨ ਹਜ਼ਾਰ, ਤਿੰਨ ਹੀ ਜਾਣ ਦੋ, ਬਾਹਠ ਦੀ ਹਾਂ ਨਾ।
ਦੇ ਦਾਂਗੇ, ਕੋਈ ਗੱਲ ਨਹੀਂ।
ਬਾਕੀ ਕੋਈ ਫੋਨ ਲਾਵੇ ਮੋੜ ਦੇਣੀ।
ਮੋੜਨਾ ਨਹੀਂ, ਦੇ ਦੇਣੀਆਂ ਫੇਰ ਜਾਂ ਸ਼ਾਮਾਂ ਤੱਕ ਤੋੜ ਦੇਣੀਆਂ ਵਾ।
ਠੀਕ ਹੈ ਜੀ। ਵੇਖੋ ਵੀਰੇ ਰੇਟ ਵੀਰ ਦਾ ਚੈੱਕ ਕਰ ਲਓ, ਬਹੁਤ ਵਧੀਆ ਰੇਟ ਕੀਤਾ। ਮਗਰ ਵੀ ਕੱਟੀ ਆ ਗਈ ਆ, ਮੈਂ ਵੀ ਵਜਨਦਾਰ ਆ। ਬਾਕੀ ਵੀਰੇ ਤੁਸੀਂ ਦੂਰੋਂ ਚੱਲ ਕੇ ਆਓਗੇ, ਛੱਡ ਕੇ ਨਹੀਂ ਜਾਂਦੇ। ਐ ਥਣ ਥੁਣ ਚੰਗਾ ਚਵਾਈ ਵਾਲਾ ਲੱਗਿਆ, ਚੰਗੀ ਸੋਹਣੀ ਮੈਂ ਝੋਟੀ ਆ।
ਹਾਂਜੀ ਹਾਂਜੀ। ਬਾਕੀ ਭਾਈ ਇਹ ਸੂਏ ਚਾਰ ਦਵੇ ਕਰਮਾਲੀ, ਆਪਾਂ ਉਹ ਨਹੀਂ ਗੱਲ ਕਰਦੇ ਵੀ ਫੰਡਰਾਂ 'ਚ ਕਿੰਨੇ ਦੀ ਆ, ਜਿਸ ਤਰ੍ਹਾਂ ਵਪਾਰੀ ਕਹਿ ਦਿੰਦੇ ਆ ਵੀ ਇਹ ਫੰਡਰਾਂ 'ਚ ਇੰਨੇ ਦੀ ਇੰਨੇ ਦੀ, ਆਪਾਂ ਉਹ ਨਹੀਂ ਗੱਲ ਕਰਨੀ।
ਠੀਕ ਹੈ ਜੀ, ਬਿਲਕੁਲ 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 ਵੀਰੇ, ਬਿਲਕੁਲ
ਬਾਕੀ ਆਪਣੀ ਭੈਣ ਭਰਾ ਆਪਣੀ ਸਮਝ ਨਾ ਲਵੇ ਵੀ ਕਿੰਨੇ ਦੀ ਆ ਮਹੀਂ ਵੈਸੇ।
ਬਿਲਕੁਲ ਵੀਰ ਜੀ ਬਿਲਕੁਲ।
ਠੀਕ ਆ ਨਾ ਗੱਲ?
ਤੇ ਹਾਂ ਬਾਕੀ ਵੀਰੇ ਵੇਖ ਲਓ, ਅੰਦਾਜ਼ਾ ਲਾ ਲਓ, ਕੱਟੀ ਮਗਰ ਆ, ਤਾਂ ਰੇਟ ਵੀ ਇਹਦਾ ਜਾਇਜ਼ ਆ ਬਾਹਠ ਹਜ਼ਾਰ ਦੀ।
ਹਾਂਜੀ ਹਾਂਜੀ।
ਹਾਂਜੀ ਵੀਰੇ, ਆ ਵੀ ਚੰਗੀ ਵੱਡੀ ਵੈੜ ਲੈ ਕੇ ਆਏ ਆ, ਕਿਆ ਬਾਤ ਹੈ।
ਤੇ ਅਗਲੇ ਬੰਨੇ। ਹਾਂਜੀ ਹਾਂਜੀ, ਵੈੜ ਜੀ।
ਵੇਖੋ ਵੀਰੇ ਕੱਦ ਕਾਠ ਵੈੜ ਤੇ ਚੈੱਕ ਕਰੋ।
ਹਾਂ, ਇਹ ਭਾਈ ਦੂਜਾ ਸੂਏ ਦੀ ਗੱਭਣ ਜੇ, ਦਿਨ ਦਸ ਲੈ ਜੇ, ਦਿਨ ਪੰਦਰਾਂ ਲੈ ਜੇ।
ਹਾਂਜੀ ਵੀਰ ਜੀ, ਇਹਦੇ ਬਾਰੇ ਦੱਸਿਓ। ਦੂਜੇ ਸੂਏ ਦੀ ਗੱਭ, ਦਿਨ ਦਸ ਬਾਕੀ ਆ।
ਬਾਕੀ ਘਰ ਵਾਲੇ ਗਿਆਰਾਂ ਦਿਨ ਆਂਦੇ ਜੇ, ਮੰਨ ਲਓ ਅੱਜ ਹੀ ਆਏ ਤਿੰਨੇ ਪਸ਼ੂ ਅੱਜ ਆਏ ਜੇ, ਘਰ ਵਾਲੇ ਆਂਦੇ ਵੈਸੇ ਵੀ ਇਹਨੂੰ ਗਿਆਰਾਂ ਬਾਰਾਂ ਦਿਨ ਰਹਿੰਦੇ ਆ, ਪੰਦਰਾਂ ਵੀਹ ਦਿਨ ਮੰਨ ਕੇ ਚੱਲੇ ਕੋਈ ਭੈਣ ਭਰਾ।
ਠੀਕ ਹੈ ਜੀ, ਤੁਸੀਂ ਪੰਦਰਾਂ ਦਿਨ ਲਾ ਲਓ ਹਨਾ। ਤਾਂ ਵੇਖੋ ਵੀਰੇ ਪੰਦਰਾਂ ਦਿਨ ਬਾਕੀ ਨੇ, ਵੱਡੇ ਪੱਲੇ 'ਚ ਆ, ਲੇਵਾ ਲੂਆ ਚੰਗਾ ਸਾਫ਼ ਲੱਗਿਆ ਵੀਰੇ, ਕਿਆ ਬਾਤ ਹੈ ਜੀ।
ਹਾਂਜੀ, ਬਾਕੀ ਸੀਲ ਠੰਡੀ, ਕੋਈ ਚੱਕਰ ਨਹੀਂ ਯਾਰ। ਹਾਂ, ਓਕੇ ਰਿਪੋਰਟ ਵੇਖੋ।
ਬਿਲਕੁਲ, ਦਿਨ ਪੰਦਰਾਂ ਹਜੇ ਲੈ ਜੂ ਸੂਣ ਚ ਹਨਾ ਜੀ।
ਹਾਂ ਹਾਂ, ਬਾਕੀ ਪਹਿਲੇ ਸੂਏ ਭਾਈ ਨੇ ਵੀਹ ਬਾਈ ਲੀਟਰ ਦੁੱਧ ਕੱਢਿਆ ਜੀ।
ਬਿਲਕੁਲ। ਬਾਕੀ ਵੀਰੇ ਕੱਦ ਕਾਠ ਵਾਲੀ ਆ।
ਹਾਂ, ਤੇ ਐਤਕੀ ਤੀਹ ਕਿਲੋ ਦੀ ਜਿਹੜੀ ਨਹੀਂ ਏ, ਤੀਹ ਕਿਲੋ ਦੀ ਆਸ ਆ।
ਹਾਂਜੀ
ਬਾਕੀ ਹਰ ਕੋਈ ਭੈਣ ਭਰਾ ਜਿਹੜਾ ਵੀਡੀਓ ਤੇ ਮਾਲ ਲੈਂਦਾ ਨਾ ਭਾਈ, ਸਿਆਣਾ ਬੰਦਾ ਹੀ ਲੈਂਦਾ ਜੀ, ਜਿਹਨੂੰ ਸਮਝ ਆ ਵੀ ਇਹ ਕਿੰਨੀ ਕੁ ਕਰਤੂਤ ਦਾ ਮਾਲਕ ਆ, ਉਹੀ ਫੋਨ ਕਰਦਾ ਵਾ।
ਬਿਲਕੁਲ ਵੀਰ ਜੀ, ਬਿਲਕੁਲ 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 ਜੀ,
ਤੇ ਜਿਹੜੇ ਭੈਣ ਭਰਾ ਨੇ ਫੋਨ ਕਰਨਾ ਉਹਨੇ ਆਪੇ ਸਮਝ ਜਾਣਾ ਵੀ ਇਹ ਕਿੰਨੀ ਕੁ।
ਸਮਝ ਜਾਣਾ ਵੀਰੇ।
ਹਾਂ
ਵੱਡੇ ਪੱਲੇ 'ਚ ਕੱਦ ਕਾਠ ਵਾਲੀ ਵੈੜ ਆ, ਤਾਂ ਲੰਮੀ ਵੇਲ ਆ।
ਹਾਂਜੀ
ਬਾਕੀ ਵੀਰੇ ਲੇਵਾ ਲੂਆ ਇਹ ਚੰਗਾ ਸੋਹਣਾ ਲੱਗਿਆ, ਸਾਫ਼ ਲੇਵੇ ਦੀ ਆ। ਦੇਣਾ ਇਹ ਪੰਦਰਾਂ ਵੀਰ ਬਾਕੀ ਦੱਸਦਾ। ਲੈ ਜੀ, ਤਾਂ ਚੰਗੀ ਵੱਡੀ ਵੈੜ ਆ ਗਈ ਹਨਾ ਜੀ।
ਹਾਂਜੀ ਹਾਂਜੀ।
ਤੋਰ ਦਿਓ ਜੀ, ਤੋਰ ਦਿਓ।
ਬਾਕੀ ਫਾਰਮ ਚੋਂ ਆਈ ਹੈ ਤੇ ਖੁੱਲੀ ਰਹੀ ਥੋੜੀ ਨਾ, ਰੱਸੇ ਦੀ ਔਲ ਕਰਦੀ ਜੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਬਾਕੀ ਬਣੂ ਤਾਂ ਬਹੁਤ ਜ਼ਿਆਦਾ ਵੀਰੇ ਹਨਾ।
ਭਾਜੀ ਬੰਦ ਨਹੀਂ ਹੈਗੇ।
ਠੀਕ ਹੈ ਜੀ, ਲੈ ਆਓ।
ਹਾਂ, ਬਾਕੀ ਮਾਲ ਆਉਂਦਾ ਜਾਂਦਾ ਰਹਿੰਦਾ ਭਾਜੀ, ਇਹੋ ਜਿਹੇ ਨਗੀਨੇ ਕਦੇ ਕਦਾਈ ਆਉਂਦੇ ਜੇ।
ਬਿਲਕੁਲ ਵੀਰੇ ਬਿਲਕੁਲ।
ਠੀਕ ਨਹੀਂ ਗੱਲ?
ਤਾਂ ਵੇਖੋ ਵੀਰੇ ਵੱਡੀ ਵੈੜ ਆ, ਲੰਮੀ ਬੇਲ ਆ, ਕੱਦ ਵਜਨ ਵਾਲੀ ਆ, ਤਾਂ ਲੇਵਾ ਲੂਆ ਚੰਗਾ ਸਾਫ਼ ਲੱਗਿਆ।
ਹਾਂ ਹਾਂ। ਤੇ ਚਵਾਈ ਹੱਥ ਨਾਲ ਹੋਈ ਜੇ ਦੀ।
ਅੱਛਾ ਜੀ,
ਹਾਂਜੀ ਹਾਂਜੀ, ਓਕੇ ਰਿਪੋਰਟ, ਕੋਈ ਚੱਕਰ ਨਹੀਂ ਜੇ।
ਠੀਕ ਹੈ ਜੀ, ਐ ਸੀਸ ਲੱਗ ਗਿਆ।
ਹਾਂ ਹਾਂ।
ਠੀਕ ਹੈ ਜੀ। ਹਾਂਜੀ ਵੀਰ ਜੀ, ਇਹਦੇ ਮੁੱਲ ਦੀ ਗੱਲ ਕਰੀਏ ਤਾਂ ਕਿੰਨੇ ਦੀ ਹੋ ਜੂ?
ਮੁੱਲ ਵੇਖ ਲਓ ਭਾਈ, ਤੁਸੀਂ ਦੱਸ ਦਿਓ ਕਿੰਨੇ ਦੀ ਆ।
ਜਾਣਦੇ ਹੋ ਜੀ? ਜੀ
ਮੁੱਲ ਤੇ ਭਾਈ ਸੱਤਰ ਕਰਦੇ ਜੀ।
ਸੱਤਰ ਪੈਂਹਠ ਦੀ
ਹਾਂਜੀ, ਪੈਂਹਠ ਦੀ ਦੇ ਦਈਏ। ਹਾਂਜੀ, ਬਾਕੀ ਤੁਸੀਂ ਦੱਸੋ ਜੋ ਤੁਸੀਂ ਕਹਿ ਦੋਗੇ, ਤੁਹਾਨੂੰ ਨਹੀਂ ਮੋੜਦੇ।
ਨਹੀਂ ਕਰ ਦਿਓ ਮਾਂ ਤਾਂ ਨਾ ਵੀ। ਬਾਕੀ ਚਲੋ ਵੱਡੀ ਵੈੜ ਆ, ਤੁਸੀਂ ਦੱਸਣਾ ਕਰ ਦਿਓ ਕੋਈ ਨਾ।
ਪੂਰੇ ਸੱਠ ਦੀ ਜਾਣ ਦੋ ਭਾਈ, ਪੂਰੇ ਦੀ ਆ।
ਸੱਠ ਦੀ। ਤਾਂ ਸੱਠ ਚੋਂ ਵੀ ਵੀਰੇ ਤਿੰਨ ਜਾਂਦੀ ਹੈ ਸਤਵੰਜਾ ਦੀ।
ਕੋਈ ਨਹੀਂ ਭਾਈ, ਤੁਸੀਂ ਕਹਿ ਤਾ ਜਾਣ ਦੋ ਸਤਵੰਜਾ, ਬਾਕੀ
ਬਾਕੀ ਵੀਰੇ ਛੋਟ ਛਾਟ ਸਤਵੰਜਾ ਚ ਹੋ ਜੂ ਹਨਾ।
ਭਾਈ ਉਹ ਸਤਵੰਜਾ ਛੋੜ ਕਰਦਾ, ਕੋਈ ਚੱਕਰ ਨਹੀਂ, ਤੁਸੀਂ ਕਹਿ ਤਾ ਦੇ ਦੇਣੀ ਆ। ਬਾਕੀ ਭਾਈ ਇਹ ਸਾਨੂੰ ਵੀ ਸਮਝਿਆ ਵੀ ਵੈੜ ਮੰਨ ਲਓ ਪਝੱਤਰ ਹਜ਼ਾਰ ਦੀ ਆ, ਭਾਵੇਂ ਅੱਸੀ ਦੀ ਵੇਚ ਦੋ ਵੈੜ।
ਹਾਂਜੀ
ਬਾਕੀ ਇਹ ਵੀ ਸਾਨੂੰ ਭਾਅ ਨਾ ਮਿਲੀ ਆ, ਉਸੇ ਹਿਸਾਬ ਨਾਲ ਅਸੀਂ ਜਿਹੜੀ ਨਹੀਂ ਆ ਥੋੜਾ ਜਿਹਾ ਜਾਇਜ਼ ਆ, ਜਲ ਪਾਣੀ ਲੈ ਕੇ ਤੇ ਆਪਾਂ ਦੇ ਦੇਣੀ ਆ।
ਬਿਲਕੁਲ, ਪਾ ਨਾ ਮਿਲੀ। ਠੀਕ ਹੈ ਜੀ, ਠੀਕ ਹੈ, ਸਤਵੰਜਾ ਹਜ਼ਾਰ ਦੀ।
ਠੀਕ, ਹਾਂਜੀ ਹਾਂਜੀ
ਤਾਂ ਬਾਕੀ ਵੀਰਿਓ ਤੁਸੀਂ ਫੋਨ ਲਾ ਲਿਓ, ਥਣ ਥੁਣ ਇਹਨੂੰ ਚੰਗਾ ਲੱਗਿਆ ਐ ਪੈਪਾਂ ਪੂਪਾਂ ਚੈੱਕ ਕਰ ਲਓ ਦੁੱਧ ਵਾਲੀਆਂ।
ਹਾਂ, ਮੈਂ ਨਾ ਕੋਈ ਚੱਕਰ ਨਹੀਂ ਯਾਰ, ਓਕੇ ਰਿਪੋਰਟ ਜਿੱਧਰੋਂ ਮਰਜੀ ਭਾਵੇਂ ਥੱਲੇ ਦੀ ਨਿਆਣਾ ਲੰਘ ਜੇ ਭਾਜੀ, ਕੋਈ ਗੱਲ ਹੀ ਨਹੀਂ ਤੇ। ਆਹੋ ਹਾਂ ਹਾਂ ਪੂਰੀ ਯਾਰ।
ਸੀਸ ਲੱਗ ਆ ਗਈ ਹੈ ਜੀ, ਚੰਗੀ ਵੱਡੇ ਪੱਲੇ 'ਚ ਆ ਸਤਵੰਜਾ ਦੀ। ਬਾਕੀ ਵੀਰੇ ਫੋਨ ਲਾ ਲਿਓ ਹਨਾ।
ਹਾਂ, ਜਿਹੜੀਆਂ ਆਪਾਂ ਮਤਲਬ ਪਿਛਲੇ ਵੀਡੀਓ 'ਚ ਮਈਆਂ ਵੇਚੀਆਂ ਸੀ ਤਾਂ ਆਪਾਂ ਲਾਗੇ ਖਲੋ ਖਲੋ ਦੱਸਦੇ ਆ ਮਈਆਂ ਵੱਡੀਆਂ ਵਾ, ਬਾਕੀ ਇਹ ਕਰਮ ਵਾਲੀ ਉਹਨਾਂ ਮਈਆਂ ਤੋਂ ਵੀ ਵੱਡੀ ਏ।
ਹਾਂਜੀ ਹਾਂਜੀ ਬਿਲਕੁਲ, ਵੱਡੇ ਕੱਦ ਕਾਠ ਵਾਲੀ ਹੈ ਜੀ, ਵੱਡੇ ਪੱਲੇ 'ਚ ਆ ਵੀਰੇ।
ਠੀਕ ਨਹੀਂ ਗੱਲ? ਹਾਂ, ਇਹ ਵੀ ਵੱਛੀ ਉਹਦੇ ਲਾਗੋਂ ਲਈ, ਪਰ ਛੋਟੇ ਹੱਥ 'ਚ ਕੱਲੀ ਲਿਆਂਦੀ ਏ।
ਤਾਂ ਹਾਂਜੀ ਇਹ ਤੀਜੇ ਨੰਬਰ ਤੇ ਆ ਗਈ।
ਇਹ ਦੂਜਾ ਦੂਜੇ ਫੇਰੇ 'ਚ ਲਿਆਂਦੀ ਵੱਖਰੀ ਲੱਦ ਕੇ।
ਬਿਲਕੁਲ ਜੀ, ਵੱਡੀ ਵੈੜ ਆ ਨਾ, ਲੰਮੀ ਬੇਲ ਆ।
ਠੀਕ ਨਹੀਂ ਗੱਲ?
ਬਿਲਕੁਲ, ਆ ਦੋ ਫਿਰ ਪਸ਼ੂ ਨਹੀਂ ਹਨਾ।
ਹਾਂ ਹਾਂਜੀ ਹਾਂਜੀ ਹਾਂਜੀ।
ਹਾਂਜੀ ਵੀਰੇ ਆਹ ਵੈੜ ਇਹਦਾ ਦੱਸਿਓ, ਇਹਦੇ ਬਾਰੇ ਦੱਸਿਓ ਕਿੰਨ।
ਇਹ ਭਾਈ ਦੂਜਾ ਸੂਆ ਸੂਈ ਜੇ ਤੇ ਬੱਚਾ ਨਹੀਂ ਹੈਗਾ, ਬਾਕੀ ਕਿ ਤੋਕੜਿਆ ਯਾਰ, ਤੋਕੜ ਹੋ ਗਈ।
ਅੱਛਾ ਜੀ, ਤੋਕੜ ਹੋ ਗਈ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਦੁੱਧ ਇਸ ਟਾਈਮ ਇਹਦੇ ਥੱਲੇ ਜਿਹੜਾ ਨਹੀਂ ਆ, ਦੁੱਧ ਛੇ ਸੱਤ ਕਿਲੋ ਆ, ਬਾਕੀ ਪੰਜ ਕਿਲੋ ਜਿਹੜਾ ਪੱਕਾ ਕੰਡੇ ਵਾਲਾ, ਜਿਹੜਾ ਗਰੰਟੀ ਵਾਲਾ ਜਿਹੜਾ ਨਹੀਂ ਆ, ਪੰਜ ਕਿਲੋ ਹੈਗਾ।
ਹਾਂਜੀ ਅੱਛਾ ਜੀ, ਪੰਜ ਕਿੱਲੋ ਆ। ਤਾਂ ਤੋਕੜ ਵੈੜ ਆ, ਚੰਗੀ ਸ਼ਕੀਨ ਆ ਉਦਾਂ ਵੀਰੇ, ਰਾਜੀ ਰੂਜੀ ਬਹੁਤ ਆ ਤੇ ਥਣ ਮਈਆਂ ਵਾਲਾ ਲੱਗਿਆ।
ਹਾਂ ਹਾਂ, ਦੁੱਧ ਛੇ ਸੱਤ ਕਿਲੋ ਹੀ ਆ ਭਾਈ, ਬਾਕੀ ਪੰਜ ਕਿਲੋ ਕਰਕੇ ਦੇ ਦਾਂਗੇ ਭੈਣ ਭਰਾ ਨੂੰ।
ਅੱਛਾ ਜੀ, ਆ ਠੀਕ ਹੈ। ਹਾਂਜੀ ਚਲੋ ਹਨਾ ਕਿੱਲੋ ਖੰਡ ਵੱਧ ਹੀ ਜਾ ਕੇ ਨਿਕਲੇ ਤਾਂ।
ਹਾਂ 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 ਹਾਂ। ਬਾਕੀ ਜੇ ਸਾਡੇ ਘਰ ਕੋ ਦੋ ਟਾਈਮ ਚੋਊ ਨਾ ਤੇ ਮਤਲਬ ਸੱਤ ਕਿਲੋ, ਮਤਲਬ ਭਾਵੇਂ ਡੰਗ ਦਾ ਚਾਰ ਕਿਲੋ ਹੀ ਕੱਢ ਜੇ, ਪਰ ਆਪਾਂ ਤੁਹਾਨੂੰ ਪਤਾ ਵੀ ਕੀਨ ਵਾਲੇ ਤੇ ਜਦੋਂ ਜਿਹੜੀ ਗੱਲ ਕਹਿ ਤੀ ਨਾ ਤੇ ਤੋਰ ਦੇ ਨੇ।
ਹਾਂਜੀ ਠੀਕ ਠੀਕ ਹੈ ਵੀਰ ਜੀ। ਹਾਂਜੀ ਤੋਰ ਦੇ ਵੀਰ ਜੀ, ਤੋਰ ਦੇ।
ਬਾਕੀ ਸੀਲ ਠੰਡੀ ਜਾਂ ਕੋਈ ਚੱਕਰ ਹੀ ਨਹੀਂ ਜੀ।
ਤਾਂ ਵੇਖੋ ਵੀਰੋ ਚੰਗੀ ਸੋਹਣੀ ਵੈੜ ਆ, ਸ਼ਕੀਨ ਆ, ਐ ਰਾਜੀ ਰੂਜੀ ਆ ਤੇ ਸੋਹਣਾ ਥਣ ਥੁਣ ਲੱਗਿਆ ਵੈੜ ਨੂੰ, ਐ ਦੁੱਧ ਵਾਲੀਆਂ ਪੈਪਾਂ ਪੂਪਾਂ ਲੱਗੀਆਂ, ਕਿਹੜਾ ਵੀਰ ਸਾਂਭ ਲੂਗਾ, ਦੁੱਧ ਚੰਗਾ ਚਵਾਈ ਜਾਊਗੀ।
ਹਾਂ ਹਾਂ
ਵੇਖੋ ਵੀਰੋ ਐ ਚੰਗਾ ਸੋਹਣਾ ਥਣ ਲੱਗਿਆ,
ਹਾਂ, ਬਾਕੀ ਸੀਲ ਠੰਡੀ ਜੇ ਭਾਈ, ਦੋਹਰਾ ਥਣ ਜੇ, ਕੋਈ ਚੱਕਰ ਨਹੀਂ, ਓਕੇ ਰਿਪੋਰਟ ਪਾਣੀ।
ਡੋਰਾ ਥਣ ਲੱਗਿਆ ਹਨਾ। ਤਾਂ ਵੀਰੇ ਹੁਣ ਇਹਦੇ ਥੱਲੇ ਆਪਾਂ ਪੰਜ ਕਿਲੋ ਵੀਰ ਨੇ ਦੱਸਿਆ, ਚੰਗੀ ਸੋਹਣੀ ਸ਼ਕੀਨ ਵੈੜ ਆ।
ਹਾਂ,
ਤਾਂ ਬਾਕੀ ਸੀ ਵੰਗਾ ਪਾਉਂਦੇ ਵੇ ਇਹ।
ਵੰਗਾ ਪਵਾ ਲਈ ਭਾਵੇਂ ਵੰਗਾ ਪਾ ਲਓ, ਭਾਵੇਂ ਨਾ ਪਾਓ, ਕੋਈ ਉਹ ਨਹੀਂ ਕੋਈ ਚੱਕਰ।
ਅੱਛਾ ਜੀ, ਅਸੀਂ ਇਸ ਲੱਗਾ ਜਾਵਾਂ।
ਹਾਂਜੀ ਹਾਂਜੀ
ਤਾਂ ਚਵਾ ਵੀ ਤੁਸੀਂ ਦੱਸਣ ਦੇ ਬੜਾ ਡਾਢਾ ਲੱਗਿਆ।
ਹਾਂਜੀ।
ਠੀਕ ਹੈ ਜੀ।
ਭਾਈ ਇਹ ਵੇਚੀ, ਆਪ ਹੀ ਵੇਚੀ ਹੈ ਤਾਜੀ।
ਅੱਛਾ ਤਾਜੀ ਆਪਣੇ ਕੋਲ ਗਈ ਸੀ।
ਹਾਂਜੀ, ਆਪਣੇ ਕੋਲੋਂ ਗਈ ਜੇ ਤੇ ਫਿਰ ਉਹਨਾਂ ਕੋਲ ਕੀਨ ਵਾਲੀ ਦਾ ਉਹਨਾਂ ਨੇ ਮਤਲਬ।
ਠੀਕ ਹੈ ਜੀ। ਆਹੋ ਨਹੀਂ ਤਾਂ ਕਿੱਡੀ ਵੈੜ ਆ ਵੀਰੇ ਇਹ ਜੀ, ਸੂੰਦਿਆਂ ਤੱਕ ਦੁੱਧ ਦਿੰਦੀਆਂ।
ਹਾਂਜੀ ਹਾਂਜੀ ਹਾਂ। ਆ ਕੱਲ ਗਾਈ ਉਹ ਸੱਜਰ ਸੂਈ ਗਾਈ ਲੈ ਗਏ ਜੇ ਕੱਲ ਫੇਰ ਇੱਕ।
ਥਣ ਕਿਹੋ ਜਿਹਾ ਲੱਗਾ, ਨਾਣਾ ਨੂਣਾ ਪੈਪਾਂ ਪੂਪਾਂ ਚੰਗੀਆਂ ਲੱਗੀਆਂ ਦੁੱਧ ਵਾਲੀਆਂ, ਤਾਂ ਕਿਹੋ ਜਿਹਾ ਥਣ ਲੱਗਿਆ ਇਹ ਤਾਂ ਸੂੰਦਿਆਂ ਤੱਕ ਵੈੜ।
ਹਾਂ,
ਚਲੋ ਅਗਲੀ ਸੇਵਾ ਵੀਰ ਦੀ ਹਨਾ।
ਬਸ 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 ਬਸ।
ਤਾਂ ਬਾਕੀ ਇਹ ਹੈ ਕਿ ਹੁਣ ਜਿਹੜਾ ਪੰਜ ਕਿੱਲੋ ਮੌਜੂਦ ਆ, ਤੇ ਮੁੱਲ ਵੀਰ ਜੀ ਇਹਦਾ?
ਸੋਲਾਂ ਸਤਾਰਾਂ ਕਿਲੋ ਚਵਾ ਕੇ ਦਿੱਤੀ ਸੀ ਭਾਜੀ ਇਹ।
ਅੱਛਾ ਜੀ, ਹਾਂਜੀ ਹਾਂਜੀ ਬਿਲਕੁਲ,
ਹਾਂ, ਤਾਜੀ ਜਦੋਂ ਸੂਈ ਨਾ ਵੈੜ, ਸੋਲਾਂ ਸਤਾਰਾਂ ਕਿਲੋ ਦੇਤੀ ਸੀ। ਤੇ ਬਾਕੀ ਇਹ ਵੀ ਕੱਲ ਉਹ ਗਾਈ ਜਿਹੜੀ ਨਹੀਂ ਆ, ਕੱਲ ਬੜੀ ਚੰਗੀ ਵੈੜ ਆਈ ਸੀ ਇੱਕ, ਤੋਂ ਆਪਣੇ ਇਥੋਂ ਸੱਜਣੀਆਂ ਬੰਦੇ ਨਿੱਕੇ ਮੀਰਾਕੋਟ ਤੋਂ ਉਹ ਲੈ ਗਏ ਆ, ਉਹ ਸੱਜਰ ਲੈ ਗਏ ਆ।
ਹਾਂਜੀ ਠੀਕ ਹੈ ਜੀ।
ਇਹ ਗਾਈ ਫਿਰ ਉਹਨਾਂ ਵਿੱਚ ਦੇ ਵਿੱਚ ਦੇ।
ਅੱਛਾ ਅੱਛਾ ਅੱਛਾ, ਫਿਰ ਤੁਸੀਂ ਇਹ ਲੈਂਦੇ ਹਨਾ।
ਹਾਂਜੀ ਹਾਂਜੀ, ਸਾਨੂੰ ਦੇਤੀ।
ਠੀਕ ਹੈ। ਤੇ ਵਿਕੇ ਇਹਦਾ ਮੁੱਲ ਵੀਰੇ?
ਹਾਂਜੀ, ਮੁੱਲ ਤੇ ਭਾਈ ਬਾਈ ਕਰਦੇ ਜੇ, ਆ ਵੀਹ ਦੀ ਦੇ ਦਾਂਗੇ।
ਬਾਈ ਵੀਹ ਦੀ।
ਹਾਂਜੀ ਹਾਂ ਕਰਦਾ ਕਰ ਦਾਂਗੇ।
ਠੀਕ ਆ ਵੀਰੇ, ਤਾਂ ਵੀਹ ਚੋਂ ਮਾਨਤਾਨ ਹੋ ਜੂ ਤੇ ਹਾਂ ਨਾ ਕਰ ਦਈਏ।
ਕਿੰਨਾ? ਦੋ ਦੋ ਛੱਡ ਦਾਂਗੇ ਭਾਈ, ਬਸ ਅਠਾਰਾਂ ਦੀ ਦੇ ਦਾਂਗੇ ਹੁਣ ਬਸ।
ਛੋਟ ਛੱਪਾ ਅਠਾਰਾਂ ਸਤਾਰਾਂ ਦੀ।
ਉਹ ਦੇ ਦਾਂਗੇ, ਕੋਈ ਨਹੀਂ, ਤੁਸੀਂ ਕਹਿ ਤਾਂ ਦੇ ਦਾਂਗੇ, ਦੇ ਦਾਂਗੇ, ਕੋਈ ਗੱਲ ਨਹੀਂ।
ਬਾਕੀ ਕੋਈ ਫੋਨ ਲਾਵੇ, ਹੈ ਨਾ ਜੀ। ਤਾਂ ਬਾਕੀ ਵੀਰ ਜੀ ਦੀ ਸੱਚਾਈ ਆ ਜੀ, ਰੇਟ ਜਾਇਜ਼ ਆ ਸਤਾਰਾਂ ਹਜ਼ਾਰ ਦੀ। ਬਾਕੀ ਆ ਵੀ ਚੰਗਾ ਨਾਗ ਵੀਰ ਲੈ ਕੇ ਆਇਆ ਵੈੜ ਦਾ, ਪਰ ਵੀਰ ਨੇ ਦੱਸਿਆ ਕਿ ਯਾਰ ਕੀ ਵੀਡੀਓ 'ਚ ਨਹੀਂ ਪਾਉਣਾ, ਕਿਉਂਕਿ ਇਹਦੇ ਥੱਲੇ ਥੋੜ੍ਹਾ ਜਿਹਾ ਦੁੱਧ ਘੱਟ ਨਿਕਲਿਆ।
ਹਾਂ ਇਹ ਭਾਈ ਦੁੱਧ ਨਾਲ ਘਰ ਵਾਲੇ ਅੱਠ ਕਿਲੋ ਆਂਦੇ ਘਰ ਵਾਲੇ, ਪਰ ਦੁੱਧ ਘੱਟ ਨਿਕਲਿਆ ਜੀ, ਦੁੱਧ ਚਾਰ ਕਿਲੋ ਦੇ ਥੱਲੇ।
ਹਾਂਜੀ, ਘੱਟ ਨਿਕਲਿਆ ਤੇ ਨਹੀਂ, ਬਿਲਕੁਲ ਸੱਚਾਈ ਆ ਜੀ।
ਤੇ ਗਲਤ ਨਹੀਂ ਗੱਲ ਕਰਨੀ ਆ, ਮੰਨ ਲਓ ਸਾਂਭ ਲਾਂਗੇ, ਦੁੱਧ ਕਰਕੇ ਦੇ ਦਾਂਗੇ, ਤਾਂ ਜਾਂ ਫਿਰ ਜੇ ਕਿਸੇ ਭੈਣ ਭਰਾ ਨੇ ਖੜਨੀ ਨਾਲ ਭਾਣਾ ਦੇ ਦਾਂਗੇ ਯਾਰ।
ਹਾਂ, ਦੁੱਧ ਕਰਕੇ ਜੀ। ਆ ਇਹ ਵੀ ਚੰਗੀ ਵੈੜ ਹਨਾ।
ਆਹੋ ਇਹਦੇ ਥੱਲੇ ਦੁੱਧ
ਤਾਂ ਵੀਰ ਜੀ ਨੇ ਦੱਸਿਆ ਕਿ ਲਈ ਮਹਿੰਗੀ ਆ ਥੋੜ੍ਹੀ, ਤੇ ਚਲੋ ਇਹ ਆ ਕਿ ਦੁੱਧ ਹੁਣ ਆ ਕੇ ਘੱਟ ਨਿਕਲ ਆਇਆ ਥੋੜ੍ਹਾ, ਹਨਾ।
ਘੱਟ ਨਿਕਲਿਆ। ਹਾਂਜੀ ਹਾਂਜੀ ਸਾਂਭ ਕੇ ਤੇ ਦੁੱਧ ਕਰਕੇ ਤੇ।
ਤੇ ਤੁਹਾਡਾ ਇਰਾਦਾ ਕਿ ਹੁਣ ਥੋੜ੍ਹੀ ਸਾਂਭ ਲਈਏ ਦੋ ਚਾਰ ਦਿਨ। ਨਹੀਂ, ਸੱਚਾਈ ਹੈ ਵੀਰੇ, ਸਾਂਭ ਕੇ ਵੇਚਣਾ ਚੰਗਾ ਵਾ ਕਿਸੇ ਕੋ, ਹਨਾ।
ਹਾਂਜੀ ਹਾਂਜੀ ਤੇ ਜੇ ਏਦਾਂ ਕਿਸੇ ਭੈਣ ਭਰਾ ਨੇ ਘਾਟੇ ਵਾਧੇ ਨਾਲ ਖੜਨੀ ਨਾ,
ਆ ਚਲੋ ਜੇ ਕਿਸੇ ਵੀਰ ਦੇ ਚੱਲਦੀ ਹੋਊਗੀ ਤਾਂ ਦੱਸ ਕਰ ਫੋਨ ਕਰ ਲੈ, ਹਨਾ।
ਆਹੋ ਦੇ ਦਾਂਗੇ ਯਾਰ, ਮੰਨ ਲਓ ਪੰਦਰਾਂ ਹਜ਼ਾਰ ਦੀ ਦੇ ਦਾਂਗੇ ਯਾਰ, ਪੰਦਰਾਂ ਚ ਮਾਨਤਾਨ ਕਰ ਦਾਂਗੇ।
ਇਹ ਵੀ ਪੰਦਰਾਂ ਦੀ। ਠੀਕ ਹੈ ਜੀ, ਇਹ ਵੀ ਪੰਦਰਾਂ ਦੀ।
ਆਹੋ ਜੇ ਖੜਨੀ ਤਾਂ ਅੱਧੀ ਦੇ ਦਾਂਗੇ ਯਾਰ।
ਜੋੜਾ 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 ਤੀਹ ਦਾ, ਜੋੜਾ ਤੀਹ ਦਾ,
ਹੈਂ ਭਾਜੀ ਉਹਦਾ ਸਤਾਰਾਂ ਕਿਹਾ ਨਾ, ਇਹਦਾ ਤੁਸੀਂ ਦਸ ਹੀ ਲਾ ਲਓ, ਸਤਾਈ ਹਜ਼ਾਰ ਦਾ ਜੋੜਾ ਦੇ ਦਾਂਗੇ ਯਾਰ, ਦੇ ਦਾਂਗੇ, ਮਾਨ ਤਾਨ ਕਰ ਦਾਂਗੇ ਯਾਰ।
ਸਤਾਈ ਦਾ,
ਹੋਰ ਪੰਜੀ ਦਾ ਜਾਣ ਦੇ ਯਾਰ ਤੂੰ, ਕੋਈ ਨਹੀਂ, ਸਵੇਰੇ ਸਵੇਰ ਦਾ ਟਾਈਮ ਆ, ਵਰੇ ਦਿਨਾਂ ਦੇਣਾ, ਕੋਈ ਨਹੀਂ, ਪੰਜੀ ਦਾ ਜਾਣ ਦਾਂਗੇ।
ਪੰਜੀ ਦਾ। ਫੋਨ ਲਾ ਲੈਣ ਵੀਰ ਹੁਣੀ, ਇੱਥੇ ਰੱਖੋ। ਕਿਆ ਬਾਤ ਹੈ ਜੀ। ਤਾਂ ਵੇਖੋ ਵੀਰਿਓ, ਪੰਜੀ ਹਜ਼ਾਰ ਦਾ ਵੀਰ ਕਹਿੰਦਾ ਇਹ ਜੋੜਾ ਹੋ ਜੂ। ਬਾਕੀ ਵੀਰੇ ਤੁਸੀਂ ਇਕੱਲੇ ਹੀ ਲੈਣੀ ਆ ਪਸ਼ੂ, ਕੱਲ ਕੱਲਾ ਲੈ ਲਿਓ, ਹਨਾ ਵੀਰੇ ਵੈੜ ਉਹ।
ਹਾਂ ਹਾਂ ਮਾੜਾ ਭਾਈ ਉਹ ਕੱਲ ਵੀ ਅੱਗੇ ਵੀ ਕਿਹਾ ਸੀ, ਭਾਵੇਂ ਕੋਈ ਭੈਣ ਭਰਾ ਇੱਕ ਲਵੇ ਜਾਂ ਦੋ ਲਵੇ, ਮਾਨਤਾਨ ਜੇ ਕੋਈ ਭੈਣ ਭਰਾ ਚੱਲ ਕੇ ਘਰ ਆ ਗਿਆ ਨਾ, ਮਾਨਤਾਨ ਉਹਦਾ ਫੁੱਲ ਹੋਊਗਾ।
ਹਾਂਜੀ ਹਾਂਜੀ ਹਾਂਜੀ, ਫੁੱਲ ਹੋਊਗਾ ਜੀ।
ਹਾਂ ਮੰਨ ਲਓ ਫੋਨ ਹੀ ਲਾ ਲਿਆ ਅਸੀਂ, ਫੋਨ ਲਾ ਲਿਆ ਅਸੀਂ ਸਮਝਣਾ ਵੀ ਭੈਣ ਭਰਾ ਸਾਡੇ ਘਰ ਆ ਗਿਆ ਵਾ, ਫੋਨ ਲਾਏ ਦਾ ਵੀ ਘਰ ਜਿੰਨਾ ਮਾਣ ਕਰਾਂਗੇ।
ਤਾਂ ਬਿਲਕੁਲ ਜੀ, ਬਿਲਕੁਲ ਵੀਰੇ। ਤਾਂ ਵੇਖੋ ਜੀ, ਬਿਲਕੁਲ ਸੱਚਾਈ ਆ।
ਹਾਂਜੀ
ਬਾਕੀ ਵੀਰੇ ਤੁਸੀਂ ਫੋਨ ਲਾ ਲਿਓ, ਮਾਨ ਤਾਨ ਹੋ ਜਾਣਗੇ, ਰੇਟ ਵੀਰ ਦੇ ਜਾਇਜ਼ ਆ।
ਹਾਂ ਬਾਕੀ ਇਹ ਵੀ ਸੀਲ ਜੇ, ਓਕੇ ਰਿਪੋਰਟ ਜੇ ਯਾਰ।
ਅੱਛਾ, ਹੈ ਸੀਸ ਲੱਗਾ ਹੀ ਨੇ।
ਹਾਂ ਥੋੜੀ ਜਿਹੀ ਅਗਲੇ ਥਣਾਂ ਦੀ ਮਾੜੀ ਜਿਹੀ ਨੋਰਮਲ ਜੀ ਚਵਾਈ ਜਿਹੜੀ ਨਾ ਆਮ ਜਿਸ ਤਰ੍ਹਾਂ ਗਾਈਆਂ ਦੀ ਪੋਲੀ ਹੁੰਦੀ ਨਾ, ਉਹਦਾ ਥੋੜਾ ਆ ਜਾ ਉੱਨੀ ਇੱਕੀ ਦਾ ਫਰਕ ਜੇ ਯਾਰ।
ਅੱਛਾ ਅੱਛਾ ਜੀ, ਅੱਛਾ ਅੱਛਾ ਅੱਛਾ, ਥੋੜੀ ਚਵਾਈ ਥੋੜੀ ਨਰਮ ਬਣਾਉਂਦੀ ਹੋਣੀ ਨਾ।
ਥੋੜੀ ਹਾਂ ਉੱਨੀ ਇੱਕੀ ਦਾ ਫਰਕ ਜੇ। ਠੀਕ ਹੈ।
ਆ ਠੀਕ ਹੈ, ਤਾਂ ਤੁਹਾਡਾ ਇਰਾਦਾ ਚਲੋ ਦੋ ਦਿਨ ਸਾਂਭ ਲਏ, ਹਨਾ।
ਹਾਂਜੀ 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 ਜੇ ਕੋਈ ਭੈਣ ਭਰਾ ਦਾ ਚੁੱਕ ਕਿਹਾ ਤਾਂ ਵੀ ਦਸ ਹਜ਼ਾਰ ਦੀ ਇੱਕ ਖੜਨੀ ਹੋਏ ਏਦਾਂ ਵੀ ਦੇ ਦਾਂਗੇ, ਨਹੀਂ ਤਾਂ ਆਪਾਂ ਸਾਂਭ ਕੇ ਤੇ ਭਾਈ ਦੋ ਤੇ ਦੋ ਚਾਰ ਦਿਨ ਸਾਂਭੀ ਗਈ ਨਾ, ਇਹਨੇ ਦੁੱਧ ਕਰਮ ਵਾਲੀ ਨੂੰ ਦਸ ਕਿਲੋ ਕਰ ਜਾਣਾ ਹੱਸ ਕੇ, ਕਿਉਂਕਿ ਹਾਂ ਥਾਣ ਥੂਣ ਚੰਗਾ ਲੱਗਾ ਇਹਨੂੰ ਦਸ ਕਿਲੋ।
ਤਾਂ ਬਾਕੀ ਜੇ ਕਿ ਵੀਰ, ਹਨਾ। ਆ ਠੀਕ ਹੈ, ਹਾਂਜੀ। ਕਿਆ ਬਣਾ ਉਹਦਾ ਵੀਰੇ, ਕਿੱਡੀ ਵੈੜ ਆ। ਬਾਕੀ ਥਣ ਚੰਗਾ ਵਾ, ਵੱਡੀ ਵੈੜ ਆ, ਇਹ ਕਿਹੜੀ ਨਿੱਕੀ ਆ।
ਹਾਂ ਆ ਬਾਕੀ ਕੱਲ ਦਾ ਵੇਖਿਆ ਵੰਡ ਵੁੰਡ ਚੁੱਕੀ ਜਾਂਦੀ ਆ।
ਬਿਲਕੁਲ, ਤੇ ਠੀਕ ਹੈ ਜੀ।
ਹਾਂ
ਬਾਕੀ ਵੀਰਿਓ ਚੰਗੀ ਚੰਗੇ ਪਸ਼ੂ ਆ ਵੀਰੇ ਕੋਲੇ, ਫੋਨ ਲਾ ਲਿਓ, ਮਾਂ ਤਨ ਹੋ ਜਾਣਗੇ। ਬਾਕੀ ਵੀਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ ਜੀ। ਹਾਂਜੀ ਵੀਰ ਜੀ, ਆਪਣਾ ਇੱਕ ਵਾਰੀ ਐਡਰੈਸ ਦੱਸ ਦਿਓ ਫਿਰ।
ਐਡਰੈਸ ਭਾਈ ਪਿੰਡ ਮੀਰਾਂਕੋਟ ਜੇ, ਨਾਮ ਮੇਰਾ ਗੁਰਪਾਲ ਸਿੰਘ ਜੇ, ਪਿੰਡ ਮੀਰਾਂਕੋਟ ਜੇ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ ਜੇ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ,
ਹਾਂਜੀ ਫੋਨ ਨੰਬਰ ਸਤਾਨਵੇਂ ਅੱਠ ਸੌ ਤੇਰਾਂ ਪਝੱਤਰ ਚਾਰ ਇਕਿਆਸੀ।
ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਹਾਂ ਸਤਿ ਸ਼੍ਰੀ ਅਕਾਲ ਜੀ।